ਸੁਪਨ ਸਲਾਈ। ਨੀਂਦ ਵੇ ਅਸਾਡੜੀ ਦੇ ਨੈਣਾਂ ਵਿੱਚ ਤਾਰਿਆ ਤੂੰ, ਪਾ ਜਾ ਇੱਕ ਸੁਪਨ ਸਲਾਈ ਵੇ। ਲਾਚੀਆਂ ਦੀ ਮਹਿਕ ਜਿਹਦੇ ਨੇਤਰਾਂ 'ਚ ਉੱਡਦੀ ਏ, ਹਾੜਾ ਉਹਦੇ ਪਿੰਡ ਲੈ ਕੇ ਜਾਈਂ ਵੇ। ਉਹਦੇ ਪਿੰਡ ਜਾਣ ਨੂੰ ਸਵਾਈ ਜੋੜੀ ਜੁੱਤੀਆਂ ਦੀ, ਪੈਰਾਂ ਵਿੱਚ ਕਿੰਜ ਲਵਾਂ ਪਾ ਵੇ। ਉਹਦੇ ਪਿੰਡ ਜਾਣਾ ਅਸੀਂ ਨੰਗੇ ਨੰਗੇ ਪੈਰੀਂ, ਸਾਨੂੰ ਫੁੱਲਾਂ ਜਿਹੇ ਰੋੜਿਆਂ ਦਾ ਚਾਅ ਵੇ। ਉਹਦੇ ਪਿੰਡ ਤਾਰਿਆ ਵੇ ਦੂਧੀਆਂ ਪਹਾੜੀਆਂ ਦੀ, ਕੋਠੀਆਂ ਤੋਂ ਪੈਂਦੀ ਝਲਕਾਰ ਵੇ। ਉਹਦੇ ਪਿੰਡ ਤਾਰਿਆ ਫਕੀਰ ਜਿਹੜੇ ਭੌਂਦੇ ਰਹਿੰਦੇ, ਮੋਰਾਂ ਵਾਲੀ ਬੱਗਲੀ ਦੇ ਯਾਰ ਵੇ। ਮੌਸਮਾਂ ਦੇ ਪਿੰਡੇ ਉੱਤੇ ਮਲਿਆ ਏ ਲੇਪ ਕੀਹਨੇ, ਜੰਗਲੀ ਅਨਾਰਾਂ ਨੂੰ ਨਚੋੜ ਕੇ। ਉਹਦੇ ਪਿੰਡ ਆਉਂਦੀਆਂ ਨਾਰੰਗੀ ਵਲਟੋਹੀਆਂ ਵੇ, ਤੁਰਦੀਆਂ ਪੱਬਾਂ ਨੂੰ ਮਰੋੜ ਕੇ। ਉਹਦੇ ਪਿੰਡ ਵਾਸ਼ਨਾ ਨੂੰ ਚੁੰਨੀਆਂ ਨਾਲ ਬੰਨ੍ਹ ਬੰਨ੍ਹ ਨੱਚਦੀਆਂ ਧੀਆਂ ਵੇ ਧਿਆਣੀਆਂ। ਉਹਦੇ ਪਿੰਡ ਤਾਰਿਆ ਵੇ ਅੱਕ ਵੀ ਗੁਲਾਬ ਲੱਗੇ, ਬੂਈਆਂ ਜਿਵੇਂ ਰਾਤ ਦੀਆਂ ਰਾਣੀਆਂ। ਤੁਰਿਆ ਵੇ ਗੰਨਿਆਂ ਦੇ ਪੱਤਰਾਂ ਦੇ ਨਾਲ ਜਦੋਂ ਖਹਿੰਦੀਆਂ ਹਵਾਵਾਂ ਸ਼ਾਮ ਰੰਗੀਆਂ, ਉਦੋਂ ਸਾਡਾ ਚਿੱਤ ਕਰੇ ਉਹਦੇ ਪਿੰਡ ਮੁੱਕਣੇ ਨੂੰ, ਐਸੀਆਂ ਵੇ ਮੌਤਾਂ ਲੱਖ ਚੰਗੀਆਂ। ਨੀਂਦ ਵੇ ਅਸਾਡੜੀ ਦੇ ਨੈਣਾਂ ਵਿੱਚ ਤਾਰਿਆ ਤੂੰ, ਪਾ ਜਾ ਇੱਕ ਸੁਪਨ ਸਲਾਈ ਵੇ। ਲਾਚੀਆਂ ਦੀ ਮਹਿਕ ਜਿਹਦੇ ਨੇਤਰਾਂ 'ਚ ਉੱਡਦੀ ਏ, ਹਾੜਾ ਉਹਦੇ ਪਿੰਡ ਲੈ ਕੇ ਜਾਈਂ ਵੇ। ਫਕੀਰਾਂ ਦੇ ਜੇਵਰ। ਬਿਰਖਾਂ ਦੇ ਵਰਗੇ ਜਿਨ੍ਹਾਂ ਦੇ ਰਵੱਈਏ, ਆਵਾਰਾ ਜ਼ਮੀਨਾਂ ਦੇ ਮੌਜੀ ਗਵੱਈਏ। ਘੁਮੱਕੜ ਕਲੰਦਰ ਕਵੀ ਕਾਸ਼ਨੀ ਦਿਲ, ਇਸ਼ਾਰੇ ਨਾਲ ਸੱਦੀਏ ਅਦਾ ਨਾਲ ਬੁਲਾਈਏ। ਜ਼ੁਲਫਾਂ ਦੇ ਛੱਲੇ ਫਕੀਰਾਂ ਦੇ ਜੇਵਰ, ਦੱਬੀਏ ਤਾਂ ਕਿੱਥੇ ਤੇ ਕਿੱਥੇ ਲੁਕਾਈਏ। ਇਹ ਰੋਈਆਂ ਦੇ ਵੇਲੇ ਤਾਰੀਖਾਂ ਪੜ੍ਹਨਗੇ, ਜੇ ਲਸ਼ਕਰ ਤੁਰੇਗਾ ਤਾਂ ਤਾਰੇ ਚੜ੍ਹਨਗੇ। ਹਰਕਤ 'ਚੋਂ ਲੱਭੇਗੀ ਬਰਕਤ ਵੇ ਬੀਬਾ, ਤੀਰਾਂ ਨੂੰ ਘੜੀਏ ਨਿਸ਼ਾਨੇ ਲਗਾਈਏ। ਜ਼ੁਲਫਾਂ ਦੇ ਛੱਲੇ ਫਕੀਰਾਂ ਦੇ ਜੇਵਰ, ਦੱਬੀਏ ਤਾਂ ਕਿੱਥੇ ਤੇ ਕਿੱਥੇ ਲੁਕਾਈਏ। ਕੱਚੀ ਜਿਹੀ ਧੁੱਪ ਦਾ ਕੋਈ ਉੱਡਣ ਚੁਰਾ ਕੇ, ਗੁੰਮ ਗਈਆਂ ਕੁੜੀਆਂ ਵੀ ਘੱਗਰੇ ਘੁਮਾ ਕੇ। ਨਾਗਾਂ ਦੇ ਨੈਣਾਂ 'ਚ ਲਿਸ਼ਕਣਗੇ ਗਿੱਧੇ, ਗੋਲਾਈਏ ਸੁਰਾਹੀਏ ਨੀ ਹਵਾ ਹਵਾਈਏ। ਜ਼ੁਲਫਾਂ ਦੇ ਛੱਲੇ ਫਕੀਰਾਂ ਦੇ ਜੇਵਰ, ਦੱਬੀਏ ਤਾਂ ਕਿੱਥੇ ਤੇ ਕਿੱਥੇ ਲੁਕਾਈਏ। ਖੇਤਾਂ ਦੇ ਮੰਦਰ ਉਹ ਸਾਵੇ ਸਵਰਨੇ, ਕਿੱਲਿਆਂ 'ਚੋਂ ਵਹਿੰਦੇ ਸੀ ਕੇਸਾਂ ਦੇ ਝਰਨੇ। ਕਣਕਾਂ ਵੀ ਚੁੱਪ ਨੇ ਤੇ ਅਣਖਾਂ ਵੀ ਚੁੱਪ ਨੇ, ਚੜ੍ਹ ਗਈਆਂ ਧੁੱਪਾਂ ਤੋਂ ਕੀ ਕੀ ਛੁਪਾਈਏ। ਜ਼ੁਲਫਾਂ ਦੇ ਛੱਲੇ ਫਕੀਰਾਂ ਦੇ ਜੇਵਰ, ਦੱਬੀਏ ਤਾਂ ਕਿੱਥੇ ਤੇ ਕਿੱਥੇ ਲੁਕਾਈਏ।
ਅੱਗਾਂ ਕਿਉਂ ਲਾਵੇਂ, ਕਿਉਂ ਪਾਣੀ ਨੂੰ ਵੰਡੇਂ, ਮਿੱਠਤ ਜਵਾਨਾਂ ਦੀ ਟੁੱਟੀ ਨੂੰ ਗੰਢੇਂ। ਗੌਤਮ ਦੇ ਨੈਣਾਂ ਨੂੰ, ਬੁੱਧਾਂ ਦੇ ਵੈਣਾਂ ਨੂੰ, ਚੇਤੇ 'ਚ ਰੱਖੀਏ ਤੇ ਗੀਤਾਂ 'ਚ ਗਾਈਏ। ਜ਼ੁਲਫ਼ਾਂ ਦੇ ਛੱਲੇ, ਫ਼ਕੀਰਾਂ ਦੇ ਜੇਵਰ, ਦੱਬੀਏ ਤਾਂ ਕਿੱਥੇ ਤੇ ਕਿੱਥੇ ਲੁਕਾਈਏ। ਨਵੇਲੀ ਹੈ ਅੱਖ ਵੀ, ਨਵੇਲਾ ਹੈ ਸੁਰਮਾ, ਆਥਣ ਨੂੰ ਸੂਰਜ ਨੇ ਪੱਤਣਾਂ 'ਤੇ ਖੁਰਨਾ। ਸਲਾਮਤ ਰਹੂ ਪਾਤਸ਼ਾਹੀ ਜ਼ਮੀਂ ਦੀ, ਆ ਜਾ ਇਸ ਭੁਲੇਖੇ ਦਾ ਧੂਣਾ ਤਪਾਈਏ। ਜ਼ੁਲਫ਼ਾਂ ਦੇ ਛੱਲੇ, ਫ਼ਕੀਰਾਂ ਦੇ ਜੇਵਰ, ਦੱਬੀਏ ਤਾਂ ਕਿੱਥੇ ਤੇ ਕਿੱਥੇ ਲੁਕਾਈਏ। ਇਹ ਧੂੜਾਂ ਦੇ ਬੱਦਲ ਜੋ ਟੱਕਰੇ ਨਿਗਾਹ ਨੂੰ, ਇਹ ਕਿਸਦੇ ਨੇ ਘੋੜੇ ਜੋ ਪਿੰਜਣ ਹਵਾ ਨੂੰ। ਹੈ ਲਾਜ਼ਮ ਕਿ ਗੁਜਰੀ ਦਾ ਬੇਟਾ ਹੀ ਹੋਣਾ, ਉਹਦੀ ਆਸ਼ਕੀ ਦਾ ਅੰਦਾਜ਼ਾ ਕੀ ਲਾਈਏ। ਜ਼ੁਲਫ਼ਾਂ ਦੇ ਛੱਲੇ, ਫ਼ਕੀਰਾਂ ਦੇ ਜੇਵਰ, ਦੱਬੀਏ ਤਾਂ ਕਿੱਥੇ ਤੇ ਕਿੱਥੇ ਲੁਕਾਈਏ। ਫੁੱਲਾਂ ਵਾਲਾ ਪਾਣੀ। ਤੇਰਾ ਸਾਥ ਜਿਵੇਂ ਕੱਚੀ ਕੰਧ ਤੋਂ ਕੋਈ ਚਿੱਟਾ ਕੁੱਕੜ ਉੱਡਿਆ ਹੋਵੇ, ਜਿਵੇਂ ਕਰੀਮ ਦੀਆਂ ਝਿੰਗਾਂ 'ਤੇ ਸੇਵੀਆਂ ਸੁੱਕਣੀਆਂ ਪਈਆਂ ਹੋਣ, ਜਿਵੇਂ ਫੁੱਲਾਂ ਵਾਲੇ ਪਾਣੀ 'ਚ ਸੁਪਨਿਆਂ ਵਰਗੀਆਂ ਬੱਤਖਾਂ ਤਰਦੀਆਂ ਹੋਣ, ਜਿਵੇਂ ਛਟੀਆਂ ਦੀ ਅੱਗ 'ਤੇ ਛੋਲਿਆਂ ਦੀਆਂ ਟਾਂਟਾਂ ਭੁੱਜ ਰਹੀਆਂ ਹੋਣ, ਜਾਂ ਕਿਸੇ ਬੁੱਢੀ ਮਸੀਤ 'ਚ ਤੋਤੇ ਅਤੇ ਕਬੂਤਰ ਖਿੜ ਰਹੇ ਹੋਣ। ਜਿਵੇਂ ਸਿਆੜਾਂ 'ਚ ਪੰਛੀ ਉਤਰੇ ਹੋਣ, ਜਿਵੇਂ ਪੱਕਦੀਆਂ ਰੋਟੀਆਂ ਦੀ ਮਹਿਕ ਉੱਡ ਰਹੀ ਹੋਵੇ, ਜਾਂ ਜਿਵੇਂ ਕਿਸੇ ਰਕਾਨ ਜਿਹੀ ਜੱਟੀ ਨੇ ਥੋੜ੍ਹਾ ਜਿਹਾ ਸਿਰ ਹਿਲਾਇਆ ਹੋਵੇ ਤੇ ਵਾਲੀਆਂ ਦੇ ਕੁੰਡਿਆਂ ਵਿੱਚ ਪਾਈਆਂ ਪਿੱਪਲ ਪੱਤੀਆਂ ਆਪਸ 'ਚ ਹਲਕਾ-ਹਲਕਾ ਵੱਜ ਰਹੀਆਂ ਹੋਣ। ਤੇਰਾ ਸਾਥ ਵਿਆਨਣ ਲਈ ਜਿਵੇਂ ਹਾਲੇ ਵੀ ਮਾੜੀ ਜਿਹੀ ਕੱਚ ਬਾਕੀ ਹੈ। ਇਹ ਸ਼ਾਹੀ ਸ਼ਬਦ, ਨਿਰਾਲੇ ਅੱਖਰ, ਸੰਦਲੀ ਸਤਰ, ਕਵਿਤਾਵਾਂ, ਕਿੱਸੇ ਅੱਜ ਫੇਰ ਮਾਰ ਖਾ ਗਏ। ਭਲਾ ਕੱਚੀ ਕੰਧ ਤੋਂ ਉੱਡੇ ਕੁੱਕੜ ਨੂੰ ਕੋਈ ਭਾਸ਼ਾ 'ਚ ਕਿਵੇਂ ਬੰਨ੍ਹੇ? ਕੁੜੀਆਂ ਕੇਸ ਵਾਹੁੰਦੀਆਂ। ਗੁਰਾਂ ਦਾ ਦਰਸ ਵਡੇਰਾ ਹੈ, ਗੁਰਾਂ ਤੋਂ ਕਾਹਦਾ ਪਰਦਾ ਹੈ। ਕੁੜੀਆਂ ਕੇਸ ਵਾਹੁੰਦੀਆਂ ਨੇ, ਸੂਰਜ ਧੁੱਪਾਂ ਕਰਦਾ ਹੈ। ਕਿੰਨੀਆਂ ਸੋਹਣੀਆਂ ਕੰਘੀਆਂ ਨੇ, ਲੱਗਦੇ ਰੱਬ ਤੋਂ ਮੰਗੀਆਂ ਨੇ। ਇਹਨਾਂ ਦਾ ਦਾਜ ਵੀ ਕੱਤਣਾ ਹੈ, ਹਜੇ ਤਾਂ ਕੋਠਾ ਛੱਤਣਾ ਹੈ। ਇਹ ਦੁਨੀਆ ਦਮੜੇ ਚੱਬਦੀ ਹੈ ਤੇ ਪੈਸਾ ਘੋਲ ਕੇ ਪੀਂਦੀ ਹੈ। ਨੀ ਤੁਹਾਡੇ ਕਾਜ ਰਚਾਉਣੇ ਨੇ ਤੇ ਚੋਖੀ ਰਕਮ ਲੋੜੀਂਦੀ ਹੈ। ਇਹ ਫੱਗਣ ਦੇ ਗਲ ਪੱਤਿਆਂ ਦੇ ਹਾਰ ਹਮੇਲਾਂ ਵਰਗੀਆਂ ਨੇ, ਜਾਂ ਆਲੀਆਂ ਭੋਲੀਆਂ ਉਮਰਾਂ ਦੇ ਵਿਸਰੇ ਖੇਲਾਂ ਵਰਗੀਆਂ ਨੇ। ਇਹ ਧੂੜਾਂ ਬਾਵਰੀਆਂ ਹੋਈਆਂ ਕਿੱਥੇ ਕੁ ਜਾ ਕੇ ਬਹਿਣਾ ਐ, ਸੰਧੂਰੀ ਟਿੱਬਿਆਂ ਦਾ ਝਾਕਾ ਹਵਾ ਵਿੱਚ ਤਰਦਾ ਰਹਿਣਾ ਹੈ।
ਇਹ ਕੁੜੀਆਂ ਕੰਸਾਂ ਪੂੰਝਦੀਆਂ ਤੇ ਸੁੱਚੇ ਸੁਹਜ ਦਾ ਚਸ਼ਮਾ ਨੇ। ਇਹਨਾਂ ਨੂੰ ਜੰਮਿਆ ਮਾਪਿਆਂ ਨੇ, ਇਹਨਾਂ ਨੂੰ ਮਾਰਿਆ ਰਸਮਾਂ ਨੇ। ਕੀ ਦਿਲ ਵਿੱਚ ਹੌਲ ਜਿਹਾ ਪੈਂਦਾ ਹੈ, ਬਾਪੂ ਚੁੱਪ-ਚੁੱਪ ਰਹਿੰਦਾ ਹੈ। ਦੁਨੀ ਤੇ ਬਾਗ 'ਚ ਵਸਦੇ ਨੂੰ, ਕੁੜੇ ਕੀ ਹੋ ਗਿਆ ਹੱਸਦੇ ਨੂੰ। ਕੀ ਮਹਿੰਦੀ ਚੜ੍ਹ ਜਾਵੇ ਸੂਹੀ, ਜ਼ਮੀਨਾਂ ਗਹਿਣੇ ਧਰਦਾ ਹੈ। ਕੁੜੀਆਂ ਕੇਸ ਵਾਹੁੰਦੀਆਂ ਨੇ, ਸੂਰਜ ਧੁੱਪਾਂ ਕਰਦਾ ਹੈ। ਇਹ ਸੂਹੀ ਪੱਗ ਦੇ ਚਾਨਣ ਨੂੰ ਜਦੋਂ ਖਾਬਾਂ ਵਿੱਚ ਸੇਕਦੀਆਂ ਤੇ ਮਾਂ ਦੇ ਵਿਆਹ ਵਾਲੇ ਲੀੜੇ ਉਦੋਂ ਪਾ ਪਾ ਕੇ ਵੇਖਦੀਆਂ। ਇਹਨਾਂ ਦੇ ਵੀਰਾ ਨਹੀਂ ਹੋਇਆ, ਸਿਰਾਂ ਤੇ ਚੀਰਾ ਨਹੀਂ ਹੋਇਆ। ਇਹ ਜਿਹੜੇ ਤਾਰੇ ਜਗਦੇ ਨੇ, ਇਹਨਾਂ ਨੂੰ ਵੀਰੇ ਲੱਗਦੇ ਨੇ। ਇਹਨਾਂ ਦੇ ਪੈਰ ਭੰਬੀਰੀਆਂ ਨੇ, ਇਹ ਕੰਮੀਂ ਧੰਦੀਂ ਰੁੱਝੀਆਂ ਨੇ। ਇਹ ਖੁੱਲ੍ਹੀ ਗੰਢ ਦੇ ਵਰਗੀਆਂ ਨੇ ਤੇ ਫੇਰ ਵੀ ਕਾਹਤੋਂ ਗੁੱਝੀਆਂ ਨੇ। ਇਹਨਾਂ ਨੂੰ ਖਾਧਾ ਪਚਦਾ ਹੈ, ਇਹ ਸੋਹਿਲੇ ਰੱਬ ਦੇ ਗਾਉਂਦੀਆਂ ਨੇ। ਇਹ ਰਾਹ ਦੇ ਕੱਖਾਂ ਕੰਡਿਆਂ ਨੂੰ ਸਿਰ ਦਾ ਤਾਜ ਬਣਾਉਂਦੀਆਂ ਨੇ। ਜੇ ਸਾਖਰਤਾ ਦੀਆਂ ਲਹਿਰਾਂ ਨੇ ਇਹਨਾਂ ਦੇ ਘਰ ਵਿੱਚ ਵੜੀਆਂ ਨੀ, ਇਹਨਾਂ ਨੇ ਵਰਕੇ ਪਲਟੇ ਨੇ ਤੇ ਹੱਥ ਵਿੱਚ ਕਲਮਾਂ ਫੜੀਆਂ ਨੇ। ਇਹਨਾਂ ਨੇ ਝੁੱਲੇ ਢਾਹੁਣੇ ਨੇ, ਇਹਨਾਂ ਨੇ ਘਰ ਵਸਾਉਣੇ ਨੇ। ਇਹ ਗੁੱਡੀਆਂ ਆਪ ਤਾਂ ਪੜ੍ਹੀਆਂ ਨਹੀਂ, ਇਹਨਾਂ ਨੇ ਪੁੱਤ ਪੜ੍ਹਾਉਣੇ ਨੇ। ਦਿਲਾਂ ਦੇ ਦਰਦ ਪਛਾਣਦੀਆਂ, ਧੀਆਂ ਬਿਨ ਕਿੱਥੇ ਸਰਦਾ ਹੈ। ਕੁੜੀਆਂ ਕੇਸ ਵਾਹੁੰਦੀਆਂ ਨੇ, ਸੂਰਜ ਧੁੱਪਾਂ ਕਰਦਾ ਹੈ। ਜੋ ਰੇਤੇ 'ਚ ਰਚ ਗਏ। ਜੋ ਰੇਤੇ 'ਚ ਰਚ ਗਏ ਨੇ ਹੱਡਾਂ ਦੇ ਟੁਕੜੇ, ਜੋ ਬਣ ਗਏ ਬਰੋਲੇ ਗੁਲਾਬੀ ਜਿਹੇ ਮੁਖੜੇ, ਉਹ ਨਵਿਆਂ ਆਕਾਰਾਂ 'ਚ ਢਲਦੇ ਹੀ ਰਹਿਣੇ। ਇਹ ਚੱਕਰ ਅਨੋਖੇ ਨੇ, ਚੱਲਦੇ ਹੀ ਰਹਿਣੇ। ਮੈਂ ਗੱਦੀਆਂ ਤੇ ਬਿਸਤਰ ਪੁਸ਼ਾਕਾਂ ਤੋਂ ਪੁੱਛਿਆ, ਮੈਂ ਹੀਰਾਂ ਤੋਂ ਪੁੱਛਿਆ, ਮੈਂ ਚਾਕਾਂ ਤੋਂ ਪੁੱਛਿਆ, ਉਹ ਕਹਿੰਦੇ ਕਿ ਬੂਟੇ ਤਾਂ ਫਲਦੇ ਹੀ ਰਹਿਣੇ। ਇਹ ਚੱਕਰ ਅਨੋਖੇ ਨੇ, ਇਹ ਚੱਲਦੇ ਹੀ ਰਹਿਣੇ। ਇਹ ਗੁੰਦੀਆਂ ਜੋ ਗੁੱਤਾਂ, ਇਹ ਲਮਕਣ ਪਰਾਂਦੇ, ਇਹ ਕਿੱਥੋਂ ਸੀ ਆਏ ਤੇ ਕਿੱਧਰ ਨੂੰ ਜਾਂਦੇ। ਇਹ ਮੌਸਮ ਨੇ ਮੌਸਮ ਤਾਂ ਢਲਦੇ ਹੀ ਰਹਿਣੇ। ਇਹ ਚੱਕਰ ਅਨੋਖੇ ਨੇ, ਚੱਲਦੇ ਹੀ ਰਹਿਣੇ। ਸੀ ਲਾਈ ਜਵਾਨੀ ਜਿਨ੍ਹਾਂ ਦੇ ਮੈਂ ਲੇਖੇ, ਉਹ ਚਾਦਰ ਦੇ ਤੋਤੇ ਉਡਾ ਕੇ ਵੀ ਨਹੀਂ ਵੇਖੇ। ਸੰਦੂਕਾਂ 'ਚ ਪਏ ਐਵੇਂ ਗਲਦੇ ਹੀ ਰਹਿਣੇ। ਇਹ ਚੱਕਰ ਅਨੋਖੇ ਨੇ, ਚੱਲਦੇ ਹੀ ਰਹਿਣੇ। ਜਿਨ੍ਹਾਂ ਸਿਰ ਤੇ ਛੱਤ ਨੀ, ਨਾ ਪੈਰਾਂ 'ਚ ਜੋੜੇ, ਜੋ ਫਿਰ ਵੀ ਭਜਾਉਂਦੇ ਨੇ ਉਮਰਾਂ ਦੇ ਘੋੜੇ, ਉਹ ਭੁੱਖਾਂ ਤੇ ਤੇਹਾਂ 'ਚ ਪਲਦੇ ਹੀ ਰਹਿਣੇ। ਇਹ ਚੱਕਰ ਅਨੋਖੇ ਨੇ, ਚੱਲਦੇ ਹੀ ਰਹਿਣੇ। ਮੈਨੂੰ ਆ ਕੇ ਪੁੱਛਦੀ ਸੀ ਮਜ਼ਹਬ ਦੀ ਟੋਲੀ, ਤੂੰ ਲਿਖਣਾ ਕਿਉਂ ਚਾਹੁੰਨੈਂ ਦਰਖ਼ਤਾਂ ਦੀ ਬੋਲੀ? ਇਹ ਕਾਸ਼ੀ ਬਨਾਰਸ ਤਾਂ ਬਲਦੇ ਹੀ ਰਹਿਣੇ। ਇਹ ਚੱਕਰ ਅਨੋਖੇ ਨੇ, ਚੱਲਦੇ ਹੀ ਰਹਿਣੇ। ਇਹ ਚੱਕਰ ਅਨੋਖੇ ਨੇ, ਚੱਲਦੇ ਹੀ ਰਹਿਣੇ।
ਪੰਜਾਬੀ। ਤੂੰ ਸ਼ੱਕਰ ਵਾਂਗੂੰ ਲੱਗਦੀ ਐਂ, ਜਦ ਬੁੱਲ੍ਹਾਂ ਵਿੱਚੋਂ ਕਿਰਦੀ ਐਂ। ਤੂੰ ਛਿੰਛਾਂ ਘੋਲ ਅਖਾੜਿਆਂ ਵਿੱਚ ਪਈ ਪੱਬਾਂ ਉੱਤੇ ਫਿਰਦੀ ਐਂ। ਤੂੰ ਹਰ ਮੌਸਮ ਦੀ ਆਦੀ ਐਂ, ਤੂੰ ਅੱਜ ਨਹੀਂ ਤੂੰ ਚਿਰ ਦੀ ਐਂ। ਤੂੰ ਦੁੱਗਣੇ ਬਲ ਸੰਗ ਉੱਠਦੀ ਐਂ, ਜਦ ਜਦ ਵੀ ਭੁੰਜੇ ਗਿਰਦੀ ਐਂ। ਤੂੰ ਪਿੱਪਲੀਆਂ ਦੀ ਰੌਣਕ ਏਂ, ਤੂੰ ਗਿੱਧਿਆਂ ਅੰਦਰ ਛਿੜਦੀ ਏਂ, ਤੇ ਥੇਹਾਂ ਦਾ ਇੱਕ ਟੋਟਾ ਵੀ ਛਾਤੀ ਵਿੱਚ ਚੁੱਕੀ ਫਿਰਦੀ ਐਂ। ਤੂੰ ਅੱਕ ਜੰਡੀਆਂ ਚੋਂ ਨਿਕਲੀ ਐਂ, ਤੂੰ ਜੰਗਲੀ ਮਹਿਕਾਂ ਲੱਦੀ ਏਂ, ਤੂੰ ਛਣਕਾਂ ਖਾ ਖਾ ਨਿੱਸਰੀ ਐਂ, ਤੂੰ ਬਾਵਾਂ ਬਣ ਬਣ ਵਗੀ ਐਂ। ਤੂੰ ਆਪਣਿਆਂ ਨੇ ਲੁੱਟੀ ਐਂ, ਤੂੰ ਸਗਿਆਂ ਨੇ ਹੀ ਠੱਗੀ ਐਂ। ਨੀ ਰਜਬ ਆਲੀਏ ਧੀਏ ਲਾਡਲੀਏ, ਤੂੰ ਸਭ ਨੂੰ ਚੰਗੀ ਲੱਗੀ ਐਂ। ਤੂੰ ਸਾਂਝਾਂ ਪੈ ਪੈ ਫੁੱਲੀ ਐਂ, ਤੂੰ ਚੋਟਾਂ ਖਾ ਖਾ ਭੁੱਲੀ ਐਂ, ਤੂੰ ਫਿਰ ਵੀ ਸਭ ਦੇ ਜ਼ਖ਼ਮਾਂ 'ਤੇ ਕੀ ਮਰ੍ਹਮ ਬਣ ਬਣ ਡੁੱਲ੍ਹੀ ਐਂ। ਤੂੰ ਤਰਬਰ ਤਰਬਰ ਬੈਠੀ ਐਂ, ਤੂੰ ਸਰਵਰ ਸਰਵਰ ਤਰਦੀ ਐਂ, ਤੂੰ ਕੋਇਲ ਕੂ ਕੂ ਕਰਦੀ ਐਂ, ਤੂੰ ਹਰਨੀ ਚੁੰਘੀਆਂ ਭਰਦੀ ਐਂ। ਤੂੰ ਧੁੱਪਾਂ ਅੰਦਰ ਘੁਲੀ ਹੋਈ, ਤੂੰ ਚਾਨਣ ਦੇ ਸੰਗ ਧੁਲੀ ਹੋਈ, ਤੂੰ ਤੋੜ ਹਸ਼ਰ ਤੱਕ ਰਹਿਣੀ ਐਂ, ਤੇਰੀ ਲੋੜ ਜਗਤ ਨੂੰ ਪੈਣੀ ਐ। ਮਿੱਠ ਬੋਲੜੀ ਤੇ ਅਲਬੇਲੀ ਐਂ, ਤੂੰ ਲੱਖਾਂ ਵਿੱਚ ਅਕੇਲੀ ਐਂ। ਤੂੰ ਕਾਨੀ ਬਾਬੇ ਗੋਰਖ ਦੀ ਤੇ ਗੁਰੂ ਨਾਨਕ ਦੀ ਚੇਲੀ ਐਂ। ਤੂੰ ਚਾਦਰਿਆਂ ਦੀ ਆਕੜ ਐਂ, ਤੂੰ ਚੁੰਨੀ ਕੁੜੀ ਗੁਲਾਬੀ ਦੀ, ਤੂੰ ਲਾਲੀ ਫੁੱਲ ਕਰੀਰਾਂ ਦੀ, ਤੂੰ ਚਿੱਟਤ ਹੈ ਮੁਰਗਾਬੀ ਦੀ। ਜਿੱਥੇ ਦਿਲ ਦੇ ਦੁੱਖੜੇ ਦਿਓਰਾਂ ਦੇ, ਬਈ ਸੁਣਦੀ ਹੈ ਗੁੱਤ ਭਾਬੀ ਦੀ। ਗੱਲ ਹੂਰ ਪਰੀ ਪੰਜਾਬੀ ਦੀ, ਗੱਲ ਹੂਰ ਪਰੀ ਪੰਜਾਬੀ ਦੀ। ਰੁਮਕਿਆਂ ਦੀ ਲਿਪੀ। ਲੇਖਾਂ ਦੇ ਨਕਸ਼ਿਆਂ 'ਤੇ ਪੌਣਾਂ ਦਾ ਹੈ ਚੰਦੋਆ, ਬੜਾ ਲਾ-ਮਿਸਾਲ ਹੁੰਦਾ ਫੁੱਲਾਂ ਦਾ ਵੀ ਨੜੋਆ। ਸਾਹਾਂ 'ਚ ਮੌਤ ਰਹਿੰਦੀ ਰੂਹ ਦਾ ਸ਼ਿੰਗਾਰ ਬਣ ਕੇ, ਉਸਦੀ ਗਲੀ ਦਾ ਚਾਨਣ ਮੇਰੇ ਹੌਸਲੇ 'ਚ ਛਣਕੇ। ਅੰਬਰ ਨੂੰ ਉੱਡ ਗਿਆ ਹੈ ਕੋਈ ਜੀਵ ਦਲਦਲਾਂ ਦਾ, ਜੋ ਹੁਸਨ ਹੈ ਹਵਾ ਦਾ, ਇਹ ਅੰਤ ਹੈ ਕਲਾ ਦਾ। ਤੇਗਾਂ 'ਚ ਢਲ ਗਈ ਹੈ ਤੇਰੇ ਕੌਤਕਾਂ ਦੀ ਚਾਂਦੀ, ਖ਼ਾਬਾਂ ਤੋਂ ਉੱਚੀ ਹੋ ਗਈ ਹੁਣ ਇਸ਼ਕ ਦੀ ਪਰਾਂਦੀ। ਇੱਕੋ ਡਲੀ ਦੀ ਖਾਤਰ ਧਰਤੀ ਲੁਟਾ ਸਕਦੇ ਹਾਂ, ਸਿਰ ਵੀ ਕਟਾ ਸਕਦੇ ਹਾਂ, ਖੱਲ ਵੀ ਲੁਹਾ ਸਕਦੇ ਹਾਂ। ਨਦੀਆਂ ਨੂੰ ਵੀ ਆ ਸਕਦੈ ਸੁਪਨਾ ਕਿਸੇ ਤਲਾਅ ਦਾ, ਜੋ ਹੁਸਨ ਹੈ ਹਵਾ ਦਾ, ਇਹ ਅੰਤ ਹੈ ਕਲਾ ਦਾ। ਜਦੋਂ ਰੁਮਕਿਆਂ ਦੀ ਲਿਪੀ ਕਰਦੀ ਹਲਾਕ ਅੱਖਾਂ, ਉਦੋਂ ਚਾਨਣਾਂ ਦੇ ਚਿਮਟੇ ਇਕਸਾਰ ਵੱਜਦੇ ਲੱਖਾਂ। ਸਮਿਆਂ ਦੀ ਪੌੜੀ ਚੜ੍ਹ ਕੇ ਪਟਕਣ ਹਸੀਨ ਹੋ ਗਈ, ਗਿੱਧੇ 'ਚ ਵੜ ਗਈ ਤੇ ਤਾਜ਼ੀ ਤਰੀਨ ਹੋ ਗਈ। ਬਣੀ ਧੂੜ ਵੇਲਿਆਂ ਦੀ, ਆਦਰ ਤਕਸ਼ਲਾਂ ਦਾ, ਜੋ ਹੁਸਨ ਹੈ ਹਵਾ ਦਾ, ਇਹ ਅੰਤ ਹੈ ਕਲਾ ਦਾ।
ਮੇਰੇ ਪੋਟਿਆਂ 'ਚ ਤਪਿਆ ਇਹ ਕਿਸ ਤਰ੍ਹਾਂ ਦਾ ਤਾਂਬਾ, ਮੈਨੂੰ ਵਾਰ-ਵਾਰ ਸੁਣਦੈ ਡੂੰਘੇ ਵਣਾਂ ਦਾ ਕਾਂਬਾ। ਰੋਹੀ ਦਾ ਰੰਗ ਮੈਨੂੰ ਮੇਰੇ ਹਾਲ ਵਰਗਾ ਲੱਗਦੈ, ਅੰਬਰ ਪੈਗੰਬਰਾਂ ਨੂੰ ਇੱਕ ਥਾਲ ਵਰਗਾ ਲੱਗਦੈ। ਗੀਤ ਚਿੰਬੜਿਆ ਜਾਂਦੈ ਜਦ ਸੁਣ ਕੋਈ ਖਲਾ ਦਾ, ਜੋ ਹੁਸਨ ਹੈ ਹਵਾ ਦਾ, ਇਹ ਅੰਤ ਹੈ ਕਲਾ ਦਾ। ਧੁੱਪਾਂ ਦਾ ਟੂਮ ਛੱਲਾ ਕਵਿਤਾ 'ਚ ਬੋਲਦਾ ਹੈ, ਆਠਰ ਗਈ ਜੁਵਾਂ 'ਤੇ ਪਾਣੀ ਵੀ ਡੋਲ੍ਹਦਾ ਹੈ। ਮੁਖੜਾ ਪਪੀਸੀਆਂ ਦਾ ਨਾਰਾਂ ਤੇ ਫਨ ਖਿਲਾਰੇ, ਜਿਸ ਦਾ ਆਕਾਰ ਹੈ ਨਹੀਂ ਸਭ ਉਸ ਦੇ ਆਕਾਰੇ। ਲੋਕਾਂ ਨੇ ਕਦ ਸਮਝਣਾ ਰੱਬ ਨਾਮ ਕਿਸ ਬਲਾ ਦਾ, ਜੋ ਹੁਸਨ ਹੈ ਹਵਾ ਦਾ, ਇਹ ਅੰਤ ਹੈ ਕਲਾ ਦਾ। ਸੌਣ ਫੁੱਲੀਆਂ ਕਾਤਰਾਂ। ਇਸ਼ਕ ਨੂੰ ਸਦੀਆਂ ਤੋਂ ਇੱਕ ਵਰਦਾਨ ਹੈ, ਤੂੰ ਸਭ ਲੁਟਾ ਕੇ ਫੇਰ ਵੀ ਸੁਲਤਾਨ ਹੈ। ਇਹ ਪਰਬਤਾਂ 'ਤੇ ਧੁੱਪ ਦੀ ਜੋ ਪਾਨ ਹੈ, ਇਹ ਆਸ਼ਕਾਂ ਨੂੰ ਰੱਬ ਨੇ ਕੀਤੀ ਦਾਨ ਹੈ। ਇਸ ਲਿਸ਼ਕ ਤੋਂ ਵਾਂਝੇ ਰਹਿਣ ਦਾ ਹੈ ਸਿਲਾ ਕਿ ਸਾਡੀਆਂ ਅੱਖਾਂ 'ਚ ਜਿਹੜਾ ਕਾਣ ਹੈ। ਇਹ ਧੁੱਪ ਜਿਹੜੀ ਚਿੱਟੀਆਂ ਵਾਂਝਾਂ ਜਿਹੀ, ਦੇਵੀ ਜਿਹਾ ਕੋਈ ਜਾਪਦੀ ਫਰਮਾਨ ਹੈ। ਇਹ ਸਾਡੀਆਂ ਦੇਹਾਂ ਦੇ ਰੰਗਲੇ ਚਰਖੜੇ, ਇਹਨਾਂ ਦੀ ਘੂਕਰ ਇਸ਼ਕ ਦਾ ਹੀ ਗਾਨ ਹੈ। ਇਹ ਧੁੱਪ ਵਿੱਚ ਪੱਕਦੇ ਰਹੇ ਤੇ ਘੜ ਗਏ, ਇਹ ਲੱਜ ਦੇ ਰੁੱਖਾਂ ਦਾ ਹੀ ਸੰਤਾਨ ਹੈ। ਇਹ ਰੁੱਖ ਜਿਹਨਾਂ ਹੇਠ ਬਹਿ ਕੇ ਜਾਪਦੇ, ਕਿ ਪਿਆਰ ਹੀ ਧਰਮਾਂ ਦਾ ਬੂਹਾ ਖੋਲ੍ਹਦੇ, ਕਿ ਖ਼ੁਆਬ ਤਾਂ ਬਸ ਦੁਧੀਆਂ ਜਿਹੀ ਝੱਗ ਨੇ, ਮੱਥਿਆਂ ਨੂੰ ਕੇਵਲ ਸੱਚ ਹੀ ਪੜਚੋਲਦੇ। ਬੇਰੌਣਕਾ ਬੂਟਾ ਸਰ੍ਹੋਂ ਦਾ ਜਿਉਂ ਕਿਤੇ, ਕੱਲਾ ਖੜ੍ਹਾ ਪਰ ਫੇਰ ਵੀ ਕੁਝ ਬੋਲਦੈ। ਇਹ ਬੋਲੀਆਂ ਨੂੰ ਸਮਝਦਾ ਉਹੀ ਜਿਹੜਾ ਬੇਖ਼ੌਫ਼ ਹੋ ਕੇ ਚਾਨਣਾਂ ਨੂੰ ਟੋਲਦੈ। ਸੌਣ ਫੁੱਲੀਆਂ ਕਾਤਰਾਂ ਸਮੇਂ ਦੀਆਂ, ਜਿਨ੍ਹਾਂ ਦਾ ਹਰ ਥਾਂ ਸਜ ਰਿਹਾ ਦਰਬਾਰ ਹੈ, ਜਿਨ੍ਹਾਂ ਦਾ ਹੋਣਾ ਧਰਤੀਆਂ ਦੀ ਸ਼ਾਨ ਹੈ, ਜਿਨ੍ਹਾਂ ਬਿਨਾਂ ਨਾ ਸੁਹਜ ਹੈ ਨਾ ਪਿਆਰ ਹੈ। ਮੈਨੂੰ ਤਾਂ ਇਉਂ ਵੀ ਜਾਪਦੈ ਕਿ ਧੁੱਪ ਜਿਉਂ ਮਾਵਾਂ ਦੇ ਕੋਸੇ ਦੁੱਧ ਦਾ ਆਧਾਰ ਹੈ। ਵਿਸਾਖ ਵਿੱਚ ਕਣਕਾਂ ਨੂੰ ਜਾ ਕੇ ਪੁੱਛਣਾ, ਇਸ ਬਾਬਤ ਉਹਨਾਂ ਦਾ ਕੀ ਵਿਚਾਰ ਹੈ। ਸ਼ਾਇਦ ਉਹ ਜਿਹੜੇ ਕੋਹਲੂਆਂ ਵਿੱਚ ਪੀੜਤੇ, ਉਹਨਾਂ ਦੇ ਪਿੱਛੇ ਧੁੱਪ ਦਾ ਹੀ ਸਾਰ ਹੈ। ਇਹਨਾਂ ਦੀ ਮੈਨੂੰ ਇੱਕ ਸਦੀ ਤੋਂ ਢੂੰਡ ਸੀ, ਇਹ ਜੰਗਲੀ ਧੁੱਪਾਂ ਮੇਰਾ ਘਰ-ਬਾਰ ਹੈ।